ਟਰਾਈਡੈਂਟ ਦੇ ਵਿੱਚ ਦੇਖੋ ਕਿਵੇਂ ਧਰਤੀ ਹੇਠਲੇ ਪਾਣੀ ਨੂੰ ਗੰਦਾ ਕਰ ਰਹੇ ਨੇ ਤੇ ਸੁਣੋ ਇਸ ਵੀਰ ਦੇ ਵਿਚਾਰ।
ਤਾਂ ਦੇਖ ਲਓ, ਟਰਾਈਡੈਂਟ ਦੇ ਜਮਾਂ ਅੰਦਰ ਦੀ ਵੀਡੀਓ ਹੈ ਇਹ, ਨਾਲੇ ਹੁਣ ਦੀ ਵੀਡੀਓ ਹੈ ਇਹ।
ਹਾਂ, ਚਲੋ।
ਬਾਈ ਬਣ ਕੇ ਮੈਂ ਬੇਨਤੀ ਆ ਸਾਰੇ ਸਰਪੰਚਾਂ ਤੇ ਸਾਰੇ ਪਿੰਡਾਂ ਨੂੰ, ਜਿਹੜੇ 20 ਕਿਲੋਮੀਟਰ ਦੇ ਏਰੀਆ 'ਚ, ਵੀਰ ਬਣ ਕੇ ਵੀਡੀਓ ਵੱਧ ਤੋਂ ਵੱਧ ਸ਼ੇਅਰ ਕਰ ਦਿਓ ਵੀਡੀਓ। ਜਿਹੜਾ ਕਿ ਜਿਹੜਾ 250-300 ਫੁੱਟ ਆਪਣਾ ਪਾਣੀ ਜਿਹੜਾ ਹਨਾ, ਇਹ ਦੇਖ ਲੈ ਜ਼ਹਿਰ ਕਿਵੇਂ ਫੈਲਾਈ ਜਾਂਦਾ ਅੰਦਰ 250-300 ਫੁੱਟ। ਆਪਣਾ ਜਿਹੜਾ ਵਾਟਰ ਬਾਕਸ ਦਾ ਪਾਣੀ, ਸਾਡੇ ਪਿੰਡ ਦਾ ਵਾਟਰ ਬਾਕਸ ਦਾ ਪਾਣੀ 650 ਫੁੱਟ ਆ, ਜਿਹੜਾ ਕਿ ਵਿਦ ਫਿਲਟਰ ਹੋ ਕੇ ਆਉਂਦਾਗਾ। ਇਹ ਜਿਹੜਾ 250 ਫੁੱਟ ਜਿਹੜਾ ਪਾਣੀ ਆ ਹਨਾ, ਵੀਰ ਬਣ ਕੇ ਆਪਾਂ ਨੂੰ ਜਮਾਂ ਮਾਰ ਦੂ ਇਹ ਬਾਈ ਬਣ ਕੇ। ਸਾਰੇ ਲੋਕ ਇਕੱਠੇ ਹੋ ਜਾਓ, ਯੂਨੀਅਨ ਇਕੱਠੇ ਹੋ ਜਾਓ, ਸਰਪੰਚ ਇਕੱਠੇ ਹੋ ਜਾਓ। ਮੈਂ ਕੋਈ ਲਹਿਦਾ ਸਰਪੰਚ ਨਹੀਂ, ਮੈਂ ਮਰਨ ਖਾਤਰ ਨਹੀਂ ਮੈਂ ਜੰਮਿਆ, ਪਰ ਮੈਂ ਤੁਹਾਡੇ ਨਾਲ ਆ, ਮਰਨ ਨੂੰ ਵੀ ਤਿਆਰ ਆ। ਵੀਰ ਬਣ ਕੇ ਹੋਰ ਵੀ ਬੰਦੇ ਬਾਹਰ ਠਾ ਲਓ, ਮੈਨੂੰ ਕਿਸੇ ਨੇ ਫੋਨ ਨਹੀਂ ਲਾਇਆ। ਮੈਂ ਕੱਲ੍ਹ ਦੀ ਵੀਡੀਓ ਪਾਈ ਨਾ, ਕੱਲ੍ਹ ਦਾ ਭੌਂਕੀ ਜਾਂਦਾ ਕੁੱਤਿਆਂ ਵਾਂਗੂ।
ਤੇ ਜੱਗੇ ਇਹ
ਧਰਤੀ ਹੇਠਲੇ ਪਾਣੀ ਵਿੱਚ ਜ਼ਹਿਰ ਮਿਲਾ ਰਹੇ ਨੇ। ਜੇ ਕੈਮੀਕਲ ਨੂੰ ਪਾਉਣਾ ਪਾਣੀ ਦੇ ਵਿੱਚ ਬੰਦ ਨਾ ਕਰਿਆ ਤਾਂ ਆਉਣ ਵਾਲੇ ਸਮੇਂ ਵਿੱਚ 250-300 ਫੁੱਟ ਵਾਲੇ ਪਾਣੀ ਤਾਂ ਸਭ ਤੋਂ ਵੱਧ ਖਰਾਬ ਹੋ ਜਾਣਗੇ, ਨਾਲੇ ਸਾਰਿਆਂ ਨੂੰ ਬਿਮਾਰੀਆਂ ਲੱਗ ਜਾਣਗੀਆਂ। ਸਾਰਿਆਂ ਨੂੰ ਇਕੱਠੇ ਹੋ ਕੇ ਨਾ ਇਹ ਕੈਮੀਕਲ ਬੰਦ ਕਰਾਉਣਾ ਚਾਹੀਦਾ ਤੇ ਸਾਰਿਆਂ ਦੇ ਨੁਕਸਾਨ ਹੈ ਇਹ ਚੀਜ਼ ਦੇ ਨਾਲ। ਕੀ ਕਹਿਣਾ ਚਾਹੋਗੇ ਇਸ ਵੀਡੀਓ ਬਾਰੇ, ਦੱਸਿਓ ਜ਼ਰੂਰ ਕਮੈਂਟ ਕਰਕੇ।